30 ਅਪ੍ਰੈਲ 1837 ਈਸਵੀ ਨੂੰ ਸਿੱਖ ਕੌਮ ਦਾ ਇੱਕ ਵੱਡਾ ਆਗੂ ਡੋਗਰਿਆਂ ਦੀ ਸਾਜ਼ਿਸ਼ ਦੇ ਅਧੀਨ ਸ਼ਹੀਦੀ ਦਾ ਜਾਮ ਪੀ ਜਾਂਦਾ ਹੈ। ਆਓ ਜਾਣੀਏ ਉਹ ਕੌਣ ਸੀ ਆਗੂ ਤੇ ਕਿਵੇਂ ਡੋਗਰਿਆਂ ਨੇ ਗੱਦਾਰੀ ਕੀਤੀ। ਸਾਰਾ ਕੁਝ ਜਾਣਨ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਸਿੱਖ ਯੋਧਿਆਂ ਦੀ ਗੱਲ ਕਰਦੇ ਆ ਨਾ, ਤੇ ਸਿੱਖ ਯੋਧਿਆਂ ਦੇ ਵਿੱਚੋਂ ਜਦੋਂ ਆਪਾਂ ਨਾਮ ਗਿਣੀਏ ਤੇ ਮੱਲੋ ਮੱਲੀ ਸਾਡੇ ਮੁੱਖ ਦੇ ਉੱਤੇ ਹਰੀ ਸਿੰਘ ਨਲਵੇ ਦਾ ਨਾਮ ਆ ਜਾਂਦਾ ਆ, ਤੇ ਸਾਨੂੰ ਲੱਗਦਾ ਕਿ ਹਰੀ ਸਿੰਘ ਨਲੂਏ ਦੇ ਮੁਕਾਬਲੇ ਵਿੱਚ ਹੋਰ ਦੁਨੀਆ ਵਿੱਚ ਕੋਈ ਯੋਧਾ ਨਹੀਂ ਹੈ। ਵੈਸੇ ਸਿੱਖ ਕੌਮ ਦੇ ਅੰਦਰ ਬਹੁਤ ਯੋਧੇ ਹੈ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਹੋਰ ਬੇਅੰਤ ਗੁਰੂ ਕੇ ਸਿੱਖ ਹੈ, ਪਰ ਹਰੀ ਸਿੰਘ ਨਲੂਏ ਉਹਨਾਂ ਦਾ ਇੱਕ ਆਪਣਾ ਕਿਰਦਾਰ, ਇੱਕ ਆਪਣਾ ਰੁਤਬਾ ਆ। ਏਡਾ ਖੌਫ ਸੀ ਹਰੀ ਸਿੰਘ ਨਲੂਏ ਦਾ ਕਿ ਅਫਗਾਨਿਸਤਾਨ ਜਿਹਨੂੰ ਕੋਈ ਜਿੱਤ ਨਹੀਂ ਸਕਿਆ, ਹਰੀ ਸਿੰਘ ਨਲੂਏ ਨੇ ਜਿੱਤਿਆ। ਅਫਗਾਨੀਆਂ ਵਿੱਚ ਕਹਾਵਤ ਮਸ਼ਹੂਰ ਹੋ ਗਈ, ਬੱਚੇ ਨਹੀਂ ਸੀ ਸੌਂਦੇ ਤੇ ਮਾਵਾਂ ਕਹਿੰਦੀਆਂ ਸੀ ਸੌਂ ਜਾਓ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਏਗਾ। ਡਰ ਸੀ, ਖੌਫ ਸੀ। ਏਡਾ ਕਿਰਦਾਰ ਦਾ ਮਾਲਕ ਜਦੋਂ ਆਪਣੇ ਤੋਂ ਅੱਧੀ ਉਮਰ ਦੀ ਇੱਕ ਬੱਚੀ ਗਲਤ ਮਨਸ਼ਾ ਲੈ ਕੇ ਪਹੁੰਚਦੀ ਹੈ ਬੀਬੀ ਬਾਨੋ ਕਿ ਮੈਨੂੰ ਮੇਰੀ ਕੁੱਖੋਂ ਤੇਰੇ ਵਰਗਾ ਪੁੱਤ ਚਾਹੀਦਾ ਆ, ਤੇ ਹਰੀ ਸਿੰਘ ਨਲੂਆ ਇੱਕੋ ਹੀ ਗੱਲ ਆਖਦਾ ਆ ਕਿ ਮੇਰੇ ਵਰਗਾ ਮੈਂ ਹੀ ਆ, ਤੂੰ ਮੇਰੀ ਮਾਂ ਬਣ ਜਾ ਤੇ ਮੈਂ ਤੇਰਾ ਪੁੱਤ ਬਣ ਸਕਦਾ ਆ। ਹਰੀ ਸਿੰਘ ਨਲੂਆ ਐਸਾ ਗੁਰੂ ਕਾ ਸਿੱਖ ਸੀਗਾ, ਜੰਗੇ ਮੈਦਾਨ 'ਚ ਉਤਰਨਾ ਤੇ ਵੈਰੀਆਂ ਨੂੰ ਭਾਜੜਾਂ ਪੈ ਜਾਣੀ। ਹਰੀ ਸਿੰਘ ਨਲੂਆ ਨਾਮ ਵੀ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀਗਾ, ਜਦੋਂ ਹਰੀ ਸਿੰਘ ਹੋਣਾਂ ਨੇ ਇੱਕ ਸ਼ੇਰ ਨੂੰ ਜਬਾੜਿਆਂ ਤੋਂ ਪਕੜ ਕੇ ਮਾਰ ਦਿੱਤਾ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀਗਾ ਕਿ ਕਦੇ ਸ਼ੇਰ ਨੂੰ ਮਾਰਿਆ ਸੀ ਰਾਜੇ ਨਲ ਨੇ, ਅੱਜ ਤੂੰ ਮਾਰਿਆ ਤੇ ਤੂੰ ਵੀ ਸਾਡੇ ਲਈ ਰਾਜਾ ਨਲ ਵਰਗਾ ਆ, ਤੇ ਅੱਜ ਤੋਂ ਬਾਅਦ ਕੌਮ ਤੈਨੂੰ ਹਰੀ ਸਿੰਘ ਨਲਵਾ ਕਹਿ ਕੇ ਯਾਦ ਕਰੇਗੀ।
ਮੈਂ ਜਿੰਨੀ ਵੀ ਗੱਲ ਕਰ ਲਵਾਂ ਹਰੀ ਸਿੰਘ ਨਲੂਏ ਦੀ ਘੱਟ ਹੈ। ਐਸਾ ਯੋਧਾ ਜਮਰੌਦ ਦੇ ਕਿਲ੍ਹੇ ਦੇ ਵਿੱਚ ਡੋਗਰਿਆਂ ਦੀ ਸਾਜ਼ਿਸ਼ ਦੇ ਅਧੀਨ ਹਰੀ ਸਿੰਘ ਨਲੂਏ ਨੂੰ ਜਮਰੌਦ ਦੇ ਕਿਲ੍ਹੇ ਦੇ ਵਿੱਚ ਗੋਲੀਆਂ ਮਰਵਾ ਕੇ ਇਹਨਾਂ ਡੋਗਰਿਆਂ ਨੇ ਮਰਵਾ ਦਿੱਤਾ, ਸ਼ਹੀਦ ਕਰਵਾ ਦਿੱਤਾ। ਤੇ ਖੌਫ ਦੇਖੋ ਸੰਗਤ ਜੀ ਕਿੰਨਾ ਸੀ, ਇਹ ਪੜ੍ਹਿਆ ਸੁਣਿਆ ਸਾਰਿਆਂ ਨੇ ਕਿ ਹਰੀ ਸਿੰਘ ਨਲੂਏ ਦੀ ਸ਼ਹੀਦੀ ਤੋਂ ਬਾਅਦ ਵੀ ਮੁਗਲਾਂ ਨੂੰ ਇਹ ਸੀਗਾ, ਪਠਾਨਾਂ ਨੂੰ ਇਹ ਸੀਗਾ ਕਿ ਹਾਲੇ ਵੀ ਹਰੀ ਸਿੰਘ ਨਲੂਆ ਜਿਉਂਦਾ ਆ, ਕਿਉਂਕਿ ਜਮਰੌਦ ਦੇ ਕਿਲ੍ਹੇ ਦੇ ਉੱਤੇ ਰੋਜ਼ ਸਵੇਰੇ ਕਛਹਿਰਾ ਗਿੱਲਾ ਕਰਕੇ ਉੱਤੇ ਤਾਰ ਤੇ ਸੁੱਕਣਾ ਪਾ ਦਿੱਤਾ ਜਾਂਦਾ ਸੀਗਾ ਤਾਂ ਕਿ ਉਹਨਾਂ ਨੂੰ ਲੱਗੇ ਕਿ ਹਰੀ ਸਿੰਘ ਨਲੂਆ ਹਾਲੇ ਜਿਉਂਦਾ ਆ। ਕਛਹਿਰੇ ਤੋਂ ਹੀ ਕਈ ਮਹੀਨੇ ਮੁਗਲ ਫੌਜਾਂ, ਪਠਾਨੀ ਫੌਜਾਂ ਡਰਦੀਆਂ ਰਹੀਆਂ। ਸੋ ਅੱਜ ਦੇ ਦਿਨ ਐਸੇ ਯੋਧੇ ਹਰੀ ਸਿੰਘ ਨਲੂਏ ਦੀ ਸ਼ਹੀਦੀ ਹੋਈ ਸੀ, ਜੋ ਆਪਣਿਆਂ ਦੀ ਗਦਾਰੀਆਂ ਕਰਕੇ ਹੋਈ ਸੀ। 30 ਅਪ੍ਰੈਲ 1837 ਈਸਵੀ ਨੂੰ ਜਮਰੌਦ ਦੇ ਕਿਲ੍ਹੇ ਦੇ ਵਿੱਚ ਸਰੀਰ ਵਿੱਚ ਕਈ ਗੋਲੀਆਂ ਵੱਜਣ ਦੇ ਕਾਰਨ ਹਰੀ ਸਿੰਘ ਨਲੂਆ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਕਦੇ ਸਮਾਂ ਬਣਿਆ ਇੱਕ ਵੱਖਰਾ ਵਿਸ਼ਾ ਸਰਦਾਰ ਹਰੀ ਸਿੰਘ ਨਲੂਏ ਤੇ ਆਪਾਂ ਬੋਲਾਂਗੇ, ਤਾਂ ਕਿ ਸਾਨੂੰ ਹੋਰ ਉਹਨਾਂ ਦੇ ਇਤਿਹਾਸ ਬਾਰੇ, ਕਿਰਦਾਰ ਬਾਰੇ, ਉਹਨਾਂ ਦੇ ਜੋਸ਼ ਬਾਰੇ ਪਤਾ ਲੱਗੇ। ਸੋ ਫੇਰ ਮੈਂ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਅੰਦਰ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।